ਮੈਨੂੰ ਲੱਗਦਾ ਬਾਲੀਵੁੱਡ ਦੇ ਐਕਸਪੀਰੀਐਂਸਸ ਬੜੇ ਕਲਾਸ ਨੇ ਤੁਹਾਡੇ, ਹੈ ਨਾ? ਬਟ ਵੈਸੇ ਲਾਈਕ ਇੱਕ ਚੀਜ਼ ਨਾ, ਜਿਵੇਂ ਤੁਸੀਂ ਆਂਦੇ ਹੀ ਡਿਸਕਸ ਵੀ ਕਰ ਰਹੇ ਸੀ, ਮੈਂ ਨਾ ਉਹ ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਘੁੰਮਦਾ ਹੈ ਕਿ ਨਾ ਲਾਈਕ ਜਦ ਸਲਮਾਨ ਆਏ ਸੀ, ਉਹਨਾਂ ਦਾ ਜੱਸੀ ਭਾਜੀ ਕਹਿਣਾ ਸਾਰਿਆਂ ਨੂੰ, like he doesn't take like names, like ਐਦਾਂ ਇਸ ਤਰ੍ਹਾਂ ਜੀ ਕਹਿ ਕੇ, ਹੈ ਨਾ, ਉਹ ਬੁਲਾਉਣਾ, ਉਹ ਮੋਮੈਂਟ ਯਾਦ ਹੈ? ਲਾਈਕ ਤੁਸੀਂ ਕਿਹਾ ਕਿ ਤੁਹਾਨੂੰ ਹਮੇਸ਼ਾ ਉਸ ਨਾਮ ਨਾਲ ਬੁਲਾਉਂਦੇ ਨੇ, ਬਟ ਕੋਈ ਐਸੀ ਉਹਨਾਂ ਨਾਲ ਮੁਲਾਕਾਤ ਜਿਹੜੀ ਤੁਹਾਨੂੰ ਲੱਗਿਆ ਹੋਵੇ ਯਾਰ, ਜਿਹਨੇ ਤੁਹਾਨੂੰ ਇਮੈਂਸ ਰਿਸਪੈਕਟ ਆਪਣੇ ਵਾਸਤੇ ਕਹੀ ਮੈਂ ਹੋਰ ਬੈਟਰ ਕੰਮ ਕਰਨਾ ਹੈ?
ਅਬ ਇਹੀ ਸੀ ਕਿ ਜਦੋਂ ਵੀ ਅਸੀਂ ਔਨ ਸੈੱਟ ਤਾਂ ਮਤਲਬ ਸਾਰੀ ਕੰਮ ਕਰਦੇ ਸੀ, ਵਧੀਆ ਕਰਦੇ ਸੀ, ਬਟ ਸਾਡੀ ਪਾਰਟੀਆਂ ਬਹੁਤ ਹੋਈਆਂ ਨੇ ਸੈੱਟ ਤੋਂ ਬਾਅਦ। ਸੋ ਇੱਕ ਹੁੰਦਾ ਕਿ ਤੁਹਾਨੂੰ ਕੰਮ ਦੇ ਟਾਈਮ ਬੰਦਾ ਉਸ ਤਰੀਕੇ ਨਾਲ ਰੱਖਦਾ। ਮੈਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਮਤਲਬ ਉਸ ਤੋਂ ਸ਼ੂਟ ਤੋਂ ਬਾਅਦ ਵੀ, ਚਾਹੇ ਈਦ ਪਾਰਟੀ ਹੋ ਗਈ ਉਹਨਾਂ ਦੇ ਘਰੇ, ਵੈਸੇ ਗੈਟ ਟੂਗੇਦਰ ਹੋ ਗਈ, ਵੈਸੇ ਚਲੇ ਗਏ ਅਸੀਂ। ਸੋ ਉੱਥੇ ਵੀ ਉਹਨਾਂ ਨੇ ਮੈਨੂੰ ਜਿਵੇਂ ਰੱਖਿਆ, ਮੇਰੇ ਲਈ ਉਹ ਬੜੀ ਇਦਾਂ ਦੀ ਮੂਮੈਂਟ ਸੀ, ਕਿਉਂਕਿ ਮੈਨੂੰ ਐਂ ਸੀ ਵੀ ਸ਼ਾਇਦ ਜਿਵੇਂ ਆਪਣੇ ਨਹੀਂ ਕਹਿੰਦੇ ਕਿ ਦਿਨੇ ਕੁਝ ਹੋਰ, ਰਾਤ ਨੂੰ ਕੁਝ ਹੋਰ,
ਰਾਤ ਨੂੰ ਕੁਝ ਹੋਰ, ਉਹ ਬੜਾ ਡਰ ਰਹਿੰਦਾ ਨਾ ਮਨ ਦੇ ਵਿੱਚ, ਹੈ ਨਾ?
ਰੀਜ਼ਨ ਨਹੀਂ ਹੁੰਦਾ ਆਪਣੇ ਦਿਮਾਗ 'ਚ ਹੁੰਦਾ ਕਿ ਸ਼ਾਇਦ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਵੀ ਸ਼ਾਇਦ ਉਸ ਤੋਂ ਪਹਿਲਾਂ ਠੀਕ, ਉਸ ਤੋਂ ਬਾਅਦ, ਬਟ ਲੱਕੀਲੀ ਮੇਰੇ ਨਾਲ ਬੜਾ ਵਧੀਆ ਰਿਹਾ ਤੇ ਮੈਨੂੰ ਬੜੀ ਉਹਨਾਂ ਨੇ ਪਿਆਰ ਦਿੱਤਾ ਜਿੰਨਾ ਟਾਈਮ ਅਸੀਂ ਕੋਲ ਇਕੱਠੇ ਰਹੇ।
ਹਾਂ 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 ਬਿਲਕੁਲ ਬਿਲਕੁਲ ਹਾਂ, ਜਿਵੇਂ ਅਮਾਇਰਾ ਸੈੱਟ ਤੇ ਹਾਈ ਜੱਸੀ, ਬਾਅਦ 'ਚ, ਯਾ ਜੱਸੀ।
ਨਹੀਂ, ਬਟ ਮੈਂ ਕੋਈ ਹੋਰ ਤਰੀਕੇ ਨਾਲ ਗੱਲ ਕਰ ਰਿਹਾ ਸੀਗਾ,
ਇਹ ਨਹੀਂ, ਮੈਂ ਸਮਝ ਗਿਆ।
ਮੈਂ ਨਹੀਂ ਉਹ ਬੋਲ ਨਹੀਂ ਸਕਦਾ ਨਾ। ਹਾਂ, but ਬਾਕੀ ਉਹ ਪਤਾ ਲੱਗ ਜੂ, ਪਰ ਮੈਂ ਡਾਇਰੈਕਟਲੀ ਨਹੀਂ ਬੋਲ ਸਕਦਾ।
I get it, I get it. ਹਾਂ, ਬਿਲਕੁਲ। ਨਹੀਂ, ਉਹ ਚੀਜ਼ ਹੈਗੀ ਹੈ, ਬਟ ਲਾਈਕ ਹੁਣ ਜਿਸ ਤਰ੍ਹਾਂ ਦੇ ਨਾਲ ਤੁਸੀਂ ਜਾਣਦੇ ਹੋ, ਹੈ ਨਾ, ਲਾਈਕ ਆਪ ਦੋਨੋਂ ਜੋ ਹੈ ਇਨ ਧੀਰੇ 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 ਨਾ, ਕਿ ਇੱਕ ਹੁੰਦਾ ਨਾ ਕਿ ਇੱਕ ਰਾਤੋਂ ਰਾਤ ਹਿੱਟ ਹੋ ਗਏ, ਉਸ ਤਰ੍ਹਾਂ ਨਹੀਂ ਹੈ ਐਕਟਿੰਗ ਕਰੀਅਰ।
ਨਹੀਂ।
ਐਕਟਿੰਗ ਕਰੀਅਰ ਇਸ ਤਰ੍ਹਾਂ ਚੱਲ ਰਿਹਾ। ਲਾਸਟ ਈਅਰ ਤੁਹਾਡੇ ਵੀ ਬਹੁਤ ਵਧੀਆ ਪ੍ਰੋਜੈਕਟ ਆਏ ਹੈ ਨਾ ਜੱਸੀ ਵੀਰੇ, ਤੁਹਾਡੇ ਗੀਤਾਂ ਨੂੰ ਇੰਨਾ ਪਿਆਰ ਮਿਲਿਆ, ਪੀਪਲ are waiting ਕਿ ਜੱਸੀ ਵਾਪਸ ਫਿਲਮਾਂ 'ਚ ਆ ਜਾਵੇ। ਸਾਨੂੰ ਪਤਾ ਕਿ ਜੱਸੀ is taking time ਕਿ ਹਾਂ ਮੈਂ ਆਪਣੇ ਹਿਸਾਬ ਦੇ ਨਾਲ ਹੀ ਕਰਾਂਗਾ, ਹੈ ਨਾ?
ਨਹੀਂ, ਮੈਂ ਦੱਸਿਆ ਤਾਂ ਹੈਗਾ ਤੁਹਾਨੂੰ ਐਕਚੁਅਲੀ
ਚੰਗੇ ਚੰਗੇ ਪ੍ਰੋਜੈਕਟਸ ਦਾ ਵੇਟ ਕਰ ਰਹੇ।
ਮੇਰੀ ਜਿਹੜੀ ਸੀ ਫਿਲਮ ਸਲਮਾਨ ਭਾਜੀ ਵਾਲੀ ਤੁਸੀਂ ਗੱਲ ਕੀਤੀ ਹੈ, ਮੈਂ 6 ਮਹੀਨੇ ਸ਼ੂਟ ਕੀਤੀ ਆ ਉਹ, ਤੇ ਜਿੰਨ ਚਿਰ ਉਹ ਸ਼ੂਟ ਕਰ ਰਹੇ ਸੀ ਕੁਝ ਹੋਰ ਸ਼ੂਟ ਨਹੀਂ ਕਰ ਸਕਦੇ ਸੀ।
ਹੂੰ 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 ਹੂੰ
ਫਿਰ ਮੇਰੀ ਇੱਕ ਹੋਰ ਹਿੰਦੀ ਫਿਲਮ ਸੀ ਜਿਹਨੂੰ ਮੈਂ 3 ਮਹੀਨੇ ਸ਼ੂਟ ਕੀਤਾ।
ਹੂੰ
ਸੋ 3 ਮਹੀਨੇ ਉਹ 'ਚ ਲੱਗਦੇ ਆ। ਸੋ ਮਤਲਬ ਆਪਾਂ ਹਜੇ ਇੱਥੇ 30 ਦਿਨ ਨਹੀਂ, ਉਹ ਵੀ ਆਉਣੀ ਆ ਨੈਟਫਲਿਕਸ ਵਾਲੀ।
ਹੂੰ ਉਹ ਆ ਗਈ ਬਾਹਰ ਇਹ ਉਹ ਨੈਟਫਲਿਕਸ ਵਾਲੀ ਹੈ?
ਨੈਟਫਲਿਕਸ ਵਾਲੀ ਤਾਂ ਉਹਦੇ ਵੀ 5 ਮਹੀਨੇ ਲੱਗੇ ਆ ਵਾਈਲਡ ਵਾਈਲਡ ਪੰਜਾਬ ਤੇ।
ਅੱਛਾ, ਤੇ ਉਹ ਦੂਜੀ ਕਿਹੜੀ ਹੈ?
ਉਹ ਇੱਕ ਹੋਰ ਆ, ਉਹ ਦੱਸ ਦਾਂਗੇ ਨਾ ਜਦੋਂ ਅਨਾਉਂਸ ਹੋਊਗਾ।
ਦੱਸ ਦੋ ਫਿਰ।
ਸੋ ਰੀਜ਼ਨ ਕੀ ਹੁੰਦਾ ਕਿ ਮਤਲਬ ਉਹ
ਇਹ ਤਾਂ ਉਹਦਾ ਹਿਸਾਬ ਹੈ, ਡੱਬੇ 'ਚ ਮਿਠਾਈ ਪਈ ਹੈ, ਮੈਂ ਦੇਣੀ ਨਹੀਂ।
ਨਹੀਂ ਦੇਣੀ, ਜਦੋਂ ਜੇ ਮੇਰੀ ਚੀਜ਼ ਹੋ ਮੈਂ ਤਾਂ ਅੱਜ ਖੋਲ ਕੇ ਰੱਖ ਦਵਾਂ, ਆ ਵੀ ਤਾਂ ਮੇਰੇ ਆ, ਮੈਂ 2022 ਚ ਰਿਲੀਜ਼ ਕਰ ਦਿੰਦਾ।
ਹਾਂ, ਆਫ ਕੋਰਸ, ਆਫ ਕੋਰਸ, ਬਿਲਕੁਲ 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 ਜੀ।
ਸੋ ਤੁਸੀਂ ਫਿਰ ਉਹੀ ਗੱਲ ਹੈ ਕਿ ਮੈਂ ਆਪਣੇ ਵੱਲੋਂ ਕੰਮ ਕਰ ਰਿਹਾ, ਉਹਦੇ ਵਿੱਚ ਨਾ ਪ੍ਰੋਡਿਊਸਰ ਕੋਈ ਹੋਰ ਆ, ਉਹਨਾਂ ਦੀ ਆਪਣੀ ਕੋਈ ਆਪਣੇ ਹਿਸਾਬ ਨਾਲ ਕਦੋਂ ਰਿਲੀਜ਼ ਕਰਨੀ, ਕਦੋਂ ਨਹੀਂ ਕਰਨੀ ਹੈਗੀ।
ਹੂੰ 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 ਹੂੰ
ਸੋ ਉਹ ਟਾਈਮ ਬਹੁਤ ਜਾਂਦਾ, ਖਾਸ ਕਰਕੇ ਜੇ ਤੁਸੀਂ ਹਿੰਦੀ ਫਿਲਮ ਕਰਦੇ ਹੋ ਤਾਂ ਬਹੁਤ ਟਾਈਮ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਆਪਾਂ ਤਾਂ ਸੋਚ ਕੇ ਰੱਖਿਆ ਹੁੰਦਾ ਕਿ ਆਪਾਂ 30 ਦਿਨਾਂ 'ਚ, ਕਿਉਂਕਿ ਆਪਾਂ ਲਿਮਟਿਡ ਬਜਟ ਦੇ ਵਿੱਚ ਕਰਨੀ ਹੁੰਦੀ ਆ।
ਹੂੰ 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 ਹੂੰ
ਉਹ ਫਿਰ ਉੱਥੇ ਫਿਲਮਾਂ ਬਹੁਤ ਟਾਈਮ ਲੈ ਕੇ ਸ਼ੂਟ ਕਰਦੇ ਆ।
ਹੂੰ
ਮਤਲਬ ਜਿਹੜੀ ਅਸੀਂ ਕਿਸੀ ਕਾ ਭਾਈ ਕਿਸੀ ਕੀ ਜਾਨ ਸ਼ੂਟ ਕਰਦੇ, ਅਸੀਂ ਦਿਨ ਦੇ ਵਿੱਚ ਇੱਕ ਜਾਂ ਦੋ ਸੀਨ ਤਾਂ ਕੀਤੇ ਨੇ, ਇੱਕ ਜਾਂ ਡੇਢ ਸੀਨ ਹੀ ਹੁੰਦਾ ਸੀਗਾ।
ਹੂੰ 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 ਹੂੰ
ਇਦਾਂ ਦੇ ਸ਼ੂਟ ਹੁੰਦਾ ਸੀਗਾ। ਅਸੀਂ 6 ਮਹੀਨੇ ਸ਼ੂਟ ਕੀਤਾ, ਤੁਸੀਂ ਮੰਨੋਗੇ, 6 ਮਹੀਨੇ।
6 ਮਹੀਨੇ, ਬਟ ਲਾਈਕ ਉਹੀ ਕਿ ਟਾਈਮ ਬਹੁਤ ਲੰਬਾ ਖਿੱਚ ਗਿਆ ਉਹ ਚੀਜ਼ ਹੈਗੀ ਹੈ।
ਹਾਂ, ਟਾਈਮ ਚਲੇ ਜਾਂਦੇ ਆ ਉਹਦੇ ਵਿੱਚ।